ਉੱਥੇ ਮੇਰਾ ਛੋਟੇ ਹੁੰਦੇ ਐਕਸੀਡੈਂਟ ਹੋ ਗਿਆ ਸੀ, ਮੈਂ ਜੋ ਤਿੰਨ ਕੁ ਸਾਲ ਦਾ ਸੀਗਾ, ਮਤਲਬ ਕਿ ਲੱਤ ਕੱਟ ਹੋ ਗਈਆਂ।
ਤੁਸੀਂ ਗੇਮਸ ਕਰਨੇ ਹੋ, ਫਿਰ ਇੱਧਰ ਦਾ ਜਿਹੜਾ ਤੁਹਾਡਾ ਕਿਵੇਂ ਸਬੱਬ ਬਣਿਆ ਵੀ ਇਹ ਚੀਜ਼ ਵੀ ਹੋ ਸਕਦੀ ਹੈ?
ਉਦੋਂ ਮੈਂ ਨੈੱਟ 'ਤੇ ਸਰਚ ਸੁਰਚ ਕਰਦਾ ਹੁੰਦਾ ਕਿ ਜਿੱਦਾਂ ਮਤਲਬ ਗੇਮਾਂ ਗੂਮਾਂ ਜਿਹੜੇ ਨਿਆਣੇ ਕਰਦੇ ਨੇ, ਜਿੱਦਾਂ ਕਾਫੀ ਪੈਰਾ ਵਿੱਚ ਵੀ ਕਾਫੀ medal ਲਿਆ ਕਰਾਏ ਆ। ਖੇਡ ਵਿਭਾਗ ਸੀਗੇ, ਉੱਥੋਂ ਮੈਂ ਪੁੱਛਿਆ, ਫਿਰ ਕਹਿੰਦੇ ਕਿ ਨਹੀਂ, ਤੇਰੇ ਲਾਇਕ ਹਜੇ ਮਤਲਬ ਕਿ ਕੋਈ ਗੇਮ ਨਹੀਂ ਹੈਗੀ ਹਜੇ। ਮੁੜ ਕੇ ਫਿਰ ਇੱਥੇ ਮੈਨੂੰ ਗੁਰਜੀਤ ਸਿੰਘ ਕੋਚ ਮਿਲੇ ਮੈਨੂੰ, ਜਿਹੜੇ ਰੱਖ ਬਾਗ ਏਅਰ ਪਿਸਟਲ ਦੀ ਗੇਮ ਕਰਾਉਂਦੇ ਆ। ਫਿਰ ਸਰ ਨੇ ਸਾਰੀ ਸਪੋਰਟ ਕੀਤੀ ਹੈ, ਮਤਲਬ ਕਿ ਹਜੇ ਤੱਕ ਜਿੱਦਾਂ ਹੁਣ ਟੂਰਨਾਮੈਂਟ ਹੁੰਦੇ ਆ ਅਤੇ ਟੂਰਨਾਮੈਂਟ ਵੀ ਸਰ ਆਪਣੇ ਨਾਲ ਹੀ ਮੈਨੂੰ ਲੈ ਕੇ ਜਾਂਦੇ ਆ। ਅੰਦਰੋਂ ਮਤਲਬ ਕਿ ਇਹੀ ਤਮੰਨਾ ਕਿ ਮੈਂ ਮਤਲਬ ਕਿ ਆਪਣੀ ਜਿੱਦਾਂ ਮੈਨੂੰ ਸਰ ਨੇ ਸਪੋਰਟ ਕੀਤੀ, ਮੈਂ ਉਹਨਾਂ ਦਾ ਨਾਮ ਰੋਸ਼ਨ ਕਰਾਂ ਜਾਂ ਕਿਤੇ ਮੈਂ ਮਿਹਨਤ ਕਰਾਂ ਚੰਗੀ।
ਸੋ ਮੈਂ ਅ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਹੈ ਕਿ ਤੁਸੀਂ ਅ, ਜਿਹੜੀ ਹਿਸਾਬ ਨਾਲ ਤੁਹਾਡੀ ਬਾਡੀ ਹੈ, ਉਹ ਕਿਹੜਾ ਕੀ ਅ, ਹੋਇਆ ਸੀ, ਕਿਹੜੇ ਸੰਨ ਦੇ ਵਿੱਚ ਉਹ ਚੀਜ਼ ਹੋਈ ਸੀ ਜਦੋਂ ਤੁਹਾਡੇ ਨਾਲ ਇੱਕ ਐਕਸੀਡੈਂਟ ਹੁੰਦਾ ਹੈ, ਤਾਂ ਪੂਰਾ ਕੀ ਹੋਇਆ ਸੀ ਉਸ ਟਾਈਮ?
ਸਰ ਮੈਂ ਇੱਥੋਂ ਰਹਿਣ ਵਾਲਾ ਗੁਰਦਾਸਪੁਰ ਦਾ ਵਾਂ ਅਤੇ ਇੱਥੇ ਮੈਂ ਆਪਣੀ ਮਾਸੀ ਉਹਨਾਂ ਕੋਲ ਰਹਿੰਦਾ ਵਾਂ, ਪੰਜ ਕੁ ਸਾਲ ਹੋ ਗਏ ਆ। ਉੱਥੇ ਮੇਰਾ ਛੋਟੇ ਹੁੰਦੇ ਐਕਸੀਡੈਂਟ ਹੋ ਗਿਆ ਸੀ, ਮੈਂ ਜੋ ਤਿੰਨ ਕੁ ਸਾਲ ਦਾ ਸੀਗਾ ਅਤੇ ਸਾਡਾ ਘਰ ਰੋਡ 'ਤੇ ਸੀਗਾ। ਮੈਂ ਸੜਕ ਕ੍ਰੋਸ ਕਰਨਾ, ਉੱਪਰ ਟਰੱਕ ਲੰਘ ਗਿਆ ਏ ਅਤੇ ਉਹ ਤੋਂ ਬਾਅਦ ਲੱਤਾਂ ਕਟਿੰਗ, ਮਤਲਬ ਕਿ ਲੱਤ ਕੱਟ ਹੋ ਗਈਆਂ ਅਤੇ ਅੰਮ੍ਰਿਤਸਰ ਮੇਰਾ ਇਲਾਜ ਚੱਲਿਆ ਸੀ ਕੱਕਰ ਹੋਸਪਿਟਲ, ਲਾਗੇ ਛਾਗੇ ਜ਼ਿਆਦਾਤਰ ਸਾਰੇ ਹੋਸਪਿਟਲਾਂ ਨੇ ਜਵਾਬ ਦੇ ਦਿੱਤਾ ਸੀ। ਹਾਂਜੀ।
ਤੇ ਅਮਨਦੀਪ ਬਾਈ, ਜੇ ਮੈਂ ਗੱਲ ਕਰਾਂ ਤਾਂ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਸਰ ਮੇਰੀ ਫੈਮਿਲੀ ਵਿੱਚ ਮੇਰੀ ਮੇਰੇ ਡੈਡੀ ਅਤੇ ਮੇਰੀਆਂ ਦੋ ਭੈਣਾਂ, ਇੱਕ ਛੋਟਾ ਭਰਾ ਵਾ ਅਤੇ ਮੰਮੀ ਦੀ ਆ ਦੋ ਸਾਲ ਪਹਿਲਾਂ ਡੈਥ ਹੋ ਗਈ, ਕੈਂਸਰ ਹੋ ਗਿਆ ਸੀਗਾ ਉਹਨਾਂ ਨੂੰ, ਕੈਂਸਰ ਕਾਰਨ ਡੈਥ ਹੋ ਗਈ ਸੀ। ਹਾਂਜੀ।
ਤੁਹਾਨੂੰ ਨਹੀਂ ਲੱਗਿਆ ਸੀ ਕਿ ਹੁਣ ਜਿਹੜਾ ਮੇਰੇ ਨਾਲ ਹੋਇਆ ਐਕਸੀਡੈਂਟ ਹੋਇਆ, ਮੈਂ ਜ਼ਿੰਦਗੀ 'ਚ ਕੁਝ ਕਰ ਨਹੀਂ ਪਾਊਂਗਾ?
ਸਰ ਇੱਦਾਂ ਮਤਲਬ ਜਿੱਦਾਂ ਮੈਂ ਬਚਪਨ 'ਚ ਜਿੱਦਾਂ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਮੈਨੂੰ ਹੌਲੀ ਹੌਲੀ ਆਪੇ ਜਿੱਦਾਂ ਮੈਂ ਤੁਰਨਾ ਫਿਰਨਾ ਸ਼ੁਰੂ ਕਰਤਾ, ਮਤਲਬ ਕਿ ਸਾਰਾ ਕੁਛ, ਮਤਲਬ ਕਿ ਆਪ ਮਤਲਬ ਕਿ ਇਹ ਨਹੀਂ ਕਿ ਮਤਲਬ ਕਿ ਆਪਣੀ ਮੰਮੀ ਨੂੰ ਮੈਂ ਕਿਹਾ ਮੇਰੇ ਆਹ ਕੱਪੜੇ ਪਾ ਦਿਉ ਜਾਂ ਕੁਛ ਇੱਦਾਂ, ਮਤਲਬ ਕਿ ਕੋਈ ਹੈਲਪ ਦੀ ਨਹੀਂ। ਬਾਬੇ ਦੀ ਮਿਹਰ ਨਾਲ ਮੈਂ ਸ਼ੁਰੂ ਤੋਂ ਆਪ ਹੀ ਕਰਦਾ ਰਿਹਾ, ਪਰ ਕਦੀ ਕਦੀ ਮਾੜਾ ਮੋਟਾ ਕਦੇ ਨਾ ਕਦੇ ਮਹਿਸੂਸ ਹੁੰਦਾ ਹੋ ਜਾਂਦਾ ਵਾ, ਮਾੜਾ ਮੋਟਾ ਹੋ ਜਾਂਦਾ। ਹਾਂਜੀ।
ਤੇ ਫਿਰ ਇੱਧਰ ਨੂੰ ਕਿਵੇਂ ਮੁੜਨਾ ਹੋਇਆ? ਜਿੱਦਾਂ ਕਿ ਤੁਸੀਂ ਹੁਣ ਜਿਮ ਲਗਾਉਂਦੇ ਹੋ, ਤੁਸੀਂ ਗੇਮਸ ਕਰਨੇ ਹੋ, ਫਿਰ ਇੱਧਰ ਦਾ ਜਿਹੜਾ ਤੁਹਾਡਾ ਕਿਵੇਂ ਸਬੱਬ ਬਣਿਆ ਵੀ ਇਹ ਚੀਜ਼ ਵੀ ਹੋ ਸਕਦੀ ਹੈ?
ਸਰ ਮੈਂ ਜਿੱਦਾਂ ਗੁਰਦਾਸਪੁਰ ਸੀ, ਉੱਥੇ ਮੈਂ ਜਦੋਂ ਪਲੱਸ ਟੂ ਕੰਪਲੀਟ ਕੀਤੀ ਅਤੇ ਮੁੜ ਕੇ ਮੈਂ ਕੋਈ ਮੋਬਾਇਲ ਰਿਪੇਅਰ ਦਾ ਵੀ ਉੱਥੇ ਕੰਮ ਸਿੱਖਿਆ ਦੋ ਕੁ ਸਾਲ, ਅਤੇ ਉਦੋਂ ਮੈਂ ਨੈੱਟ 'ਤੇ ਸਰਚ ਸੁਰਚ ਕਰਦਾ ਹੁੰਦਾ ਕਿ ਜਿੱਦਾਂ ਮਤਲਬ ਗੇਮਾਂ ਗੂਮਾਂ ਜਿਹੜੇ ਨਿਆਣੇ ਕਰਦੇ ਨੇ, ਜਿੱਦਾਂ ਕਾਫੀ ਪੈਰਾ ਵਿੱਚ ਵੀ ਕਾਫੀ medal ਲਿਆ ਕਰਾਏ ਆ। ਅਤੇ ਮੁੜ ਕੇ ਮੈਂ ਲਾਗੇ ਛਾਗੇ ਉੱਥੋਂ ਜਿਹੜੇ ਖੇਡ ਵਿਭਾਗ ਸੀਗੇ, ਉੱਥੋਂ ਮੈਂ ਪੁੱਛਿਆ, ਫਿਰ ਕਹਿੰਦੇ ਕਿ ਨਹੀਂ, ਤੇਰੇ ਲਾਇਕ ਹਜੇ ਮਤਲਬ ਕਿ ਕੋਈ ਗੇਮ ਨਹੀਂ ਹੈਗੀ ਹਜੇ।
ਅਤੇ ਮੈਂ ਵੈਸੇ ਪਤਾ ਕਰੂੰਗਾ। ਮਤਲਬ ਫਿਰ ਇੱਕ ਦੋ ਬੰਦਾ ਹੋਰ ਮਿਲਿਆ, ਉਹ ਕਹਿੰਦੇ ਨਹੀਂ ਹਜੇ ਨਹੀਂ, ਮਤਲਬ ਕਿ ਤੂੰ ਗੇਮ ਕੋਈ ਕਰ ਨਹੀਂ ਸਕਦਾ। ਮੁੜ ਕੇ ਮੈਂ ਇੱਦਾਂ ਲੁਧਿਆਣੇ ਆ ਗਿਆ ਅਤੇ ਇੱਥੇ ਮਾਸੀ ਉਹਨਾਂ ਦਾ ਸ਼ੋਪ ਸੀਗੀ, ਇੱਥੇ ਸ਼ੋਅਰੂਮ ਸੀਗਾ ਅਤੇ ਉੱਥੇ ਮੇਰਾ ਕੋਈ ਕਾਰੋਬਾਰ ਨਾ ਕੁਛ ਵੀ ਹੈ ਨਹੀਂ ਸਿਸਟਮ ਮੇਰੇ ਕੋਲ ਇੰਨਾ। ਅਤੇ ਮੁੜ ਕੇ ਫਿਰ ਇਹਨਾਂ ਨੇ ਮੈਨੂੰ ਆਪਣੇ ਕੋਲ ਇੱਥੇ ਰੱਖਿਆ ਅਤੇ ਇੱਥੇ ਫਿਰ ਮੈਨੂੰ ਜਿੱਦਾਂ ਮੇਰੀ ਜਿੱਦਾਂ ਬੋਡੀ ਦੇਖ ਕੇ ਲੋਕਾਂ ਨੇ, ਮਤਲਬ ਕਿ ਜਿੱਦਾਂ ਮੈਂ ਤੁਰਦਾ ਫਿਰਦਾ, ਮਤਲਬ ਕਿ ਇੱਥੇ ਕਿਸੇ ਨੇ ਦੇਖਿਆ, ਉਹ ਕਹਿੰਦੇ ਯਾਰ ਤੂੰ ਆਹ ਗੇਮ 'ਚ ਆ ਸਕਦਾ। ਮੁੜ ਕੇ ਇੱਥੇ ਮੈਂ ਕਾਫੀ ਬੰਦਿਆਂ ਕੋਲ ਪਤਾ ਕੀਤਾ, ਮਤਲਬ ਕਿ ਕਿਹੜੀ ਗੇਮ ਕਰ ਸਕਦਾ ਵਾਂ। ਪਹਿਲਾਂ ਉਹਨਾਂ ਨੇ ਸ਼ੋਟ ਪੁੱਟ ਕਹੀ, ਇੱਥੇ ਲੁਧਿਆਣੇ 'ਚ ਕੋਚ ਹੈ ਨਹੀਂ। ਮੁੜ ਕੇ ਇੱਥੇ ਇੱਕ ਦੋ ਕੋਚ ਹੋਰ ਸੀਗੇ, ਉਹ ਕਹਿੰਦੇ ਨਹੀਂ ਰਹਿਣ ਦੇ, ਕਿਹੜੇ ਲਾਈਨ 'ਚ ਜਾਣ ਲੱਗਾ। ਮੁੜ ਕੇ ਫਿਰ ਇੱਥੇ ਮੈਨੂੰ ਗੁਰਜੀਤ ਸਿੰਘ ਕੋਚ ਮਿਲੇ ਮੈਨੂੰ, ਜਿਹੜੇ ਰੱਖ ਬਾਗ ਏਅਰ ਪਿਸਟਲ ਦੀ ਗੇਮ ਕਰਾਉਂਦੇ ਆ। ਅਤੇ ਉਹਨਾਂ ਨੇ ਜਦੋਂ ਮੈਂ ਮਿਲਿਆ ਤਾਂ ਮੈਂ ਯਾਰ ਸਰ ਮੈਂ ਗੇਮ ਕਰਨੀ ਆ, ਅਤੇ ਹਾਂ ਉਹ ਕਹਿੰਦੇ ਫਿਰ ਹਾਂ ਕਰ ਸਕਦਾ। ਉਹਨਾਂ ਨੇ ਕਾਫੀ ਮੇਰਾ ਹੌਸਲਾ ਵਧਾਇਆ। ਅਤੇ ਮੁੜ ਕੇ ਇਹ ਗੇਮ ਕਾਫੀ ਕੋਸਟਲੀ ਆ, ਮਤਲਬ ਕਿ ਮਹੀਨੇ ਦਾ ਇਹਦਾ ਖਰਚਾ ਘੱਟੋ ਘੱਟ ਦਸ ਪੰਦਰਾਂ ਹਜ਼ਾਰ ਰੁਪਈਏ ਦਾ ਖਰਚਾ ਹੀ ਆ। ਅਤੇ ਮੁੜ ਕੇ ਮੈਂ ਸਰ ਨੂੰ ਕਿਹਾ, ਮੈਂ ਇਹ ਇੰਨਾ ਤਾਂ ਮੈਂ ਖਰਚਾ ਚੱਕ ਨਹੀਂ ਸਕਦਾ ਹੈਗਾ, ਇਹ ਆ ਕਿ ਮੈਂ ਮੈਨੂੰ ਕੋਈ ਸਪੋਰਟ ਜਾਂ ਮਿਲ ਜੇ, ਮਿਹਨਤ ਮੈਂ ਜ਼ਰੂਰ ਕਰੂੰਗਾ ਨਾਲ ਹੋ ਕੇ। ਅਤੇ ਫਿਰ ਸਰ ਨੇ ਸਾਰੀ ਸਪੋਰਟ ਕੀਤੀ ਹੈ, ਮਤਲਬ ਕਿ ਹਜੇ ਤੱਕ ਜਿੱਦਾਂ ਹੁਣ ਟੂਰਨਾਮੈਂਟ ਹੁੰਦੇ ਆ ਅਤੇ ਟੂਰਨਾਮੈਂਟ ਵੀ ਸਰ ਆਪਣੇ ਨਾਲ ਹੀ ਮੈਨੂੰ ਲੈ ਕੇ ਜਾਂਦੇ ਆ। ਉਹ ਤੋਂ ਬਾਅਦ ਜਿੱਦਾਂ ਗੇਮ ਵਿੱਚ ਵੀ ਮਤਲਬ ਕਿ ਜਿੱਦਾਂ ਏਅਰ ਜਿੱਦਾਂ ਬੁਲਟ ਕਾਫੀ ਮਹਿੰਗੇ ਅਤੇ ਪੰਦਰਾਂ ਸੌ ਦੋ ਹਜ਼ਾਰ ਦਾ ਬੁਲਟ ਦਾ ਖਰਚਾ ਤੇਰੇ ਮਤਲਬ ਕਿ ਜਿਹੜੇ ਪੈਂਦੇ ਆ ਸ਼ੋਟ, ਅਤੇ ਸਾਰਾ ਸਾਰਾ ਹੀ ਖਰਚਾ ਚੱਕਦੇ ਮੇਰਾ। ਹਾਂਜੀ।
ਤੇ ਜੇ ਮੈਂ ਹੁਣ ਗੱਲ ਕਰਾਂ ਜਿਹੜੀ ਤੁਸੀਂ ਗੇਮ ਕਰਦੇ ਹੋ, ਕਿੱਥੋਂ ਤੱਕ ਤੁਸੀਂ ਜਾ ਆਏ ਹੋ, ਕੋਈ medal ਵਗੈਰਾ ਲੈ ਕੇ ਆਏ ਹੋ ਹੁਣ ਤੱਕ?
ਹਾਂਜੀ ਸਰ, ਮੇਰਾ ਦੋ ਹਜ਼ਾਰ ਉੱਨੀ ਵਿੱਚ ਮੇਰਾ ਸਟੇਟ ਦਾ medal ਸੀਗਾ। ਉਹ ਤੋਂ ਬਾਅਦ ਜਿੱਦਾਂ ਕਰੋਨਾ ਆ ਗਿਆ ਅਤੇ ਉਹ ਤੋਂ ਬਾਅਦ ਮੇਰਾ ਐਕਸੀਡੈਂਟ ਫਿਰ ਇੱਥੇ ਲੁਧਿਆਣੇ, ਮੇਰੀ ਸਕੂਟਰੀ ਧੁੰਦ ਬਹੁਤ ਜ਼ਿਆਦਾ ਸੀਗੀ, ਕੋਈ ਖੱਡਾ ਜਿਹਾ ਜਿੱਦਾਂ ਪਲਟ ਗਈ, ਮੁੜ ਕੇ ਮੇਰੀ ਇੱਥੋਂ ਲੱਤ ਫਰੈਕਚਰ ਹੋ ਗਈ ਅਤੇ ਮੁੜ ਕੇ ਮੈਂ ਦੋ ਕੁ ਮਹੀਨੇ ਫਿਰ ਦੋ ਤਿੰਨ ਚਾਰ ਮਹੀਨੇ ਮੈਂ ਮੰਜੀ 'ਤੇ ਰਿਹਾ ਅਤੇ ਮੁੜ ਕੇ ਮੇਰਾ ਸਾਲ ਡੇਢ ਸਾਲ ਇੱਦਾਂ ਹੀ ਖਰਾਬ ਹੋ ਗਿਆ, ਮਤਲਬ ਕਿ ਲੱਤ ਟੁੱਟਣ ਤੋਂ ਬਾਅਦ ਦੁਬਾਰਾ।
ਤੇ ਅਮਨਦੀਪ ਸਿੰਘ ਦਾ ਫਿਰ ਉਹ ਕਿਹੜਾ ਸੁਪਨਾ, ਕੀ ਕੁਝ ਬਣਨਾ ਚਾਹੁੰਦੇ ਨੇ?
ਸਰ ਜਿੱਦਾਂ ਮੈਂ ਪਿਛਲੇ ਸਾਲ ਜਿੱਦਾਂ ਮੈਂ ਨੈਸ਼ਨਲੀ ਕੁਆਲੀਫਾਈ ਹੋ ਗਿਆ, ਮੈਂ ਨੈਸ਼ਨਲ ਐਤਕੀ ਵੀ ਫਿਰ ਮੈਂ ਹੁਣ ਜਿਹੜੀ ਅਗਲੇ ਮਹੀਨੇ ਮਤਲਬ ਦਸੰਬਰ ਮਹੀਨੇ ਮੈਂ ਨੈਸ਼ਨਲ ਦਾ ਫਿਰ ਮੈਚ ਖੇਲਣ ਜਾਣਾ ਵਾ। ਮੈਨੂੰ ਇਹੀ ਹੈ ਸਰ, ਜਿੱਦਾਂ ਜਿੱਦਾਂ ਜਿਹੜੀ ਗੇਮ ਕਰਦਾ ਪਿਆ ਏਅਰ ਪਿਸਟਲ, ਨੈਸ਼ਨਲ ਤੱਕ ਮਤਲਬ ਕਿ ਮੈਂ ਕੁਆਲੀਫਾਈ ਹਾਂ ਅਤੇ ਮੈਂ ਜਿੱਦਾਂ ਮੇਰੇ ਸਰ ਮੈਨੂੰ ਸਪੋਰਟ ਕਰਦਾ, ਮੈਂ ਇਹੀ ਮੈਂ ਮਤਲਬ ਕਿ ਮੇਰੀ ਅੰਦਰੋਂ ਮਤਲਬ ਕਿ ਇਹੀ ਤਮੰਨਾ ਕਿ ਮੈਂ ਮਤਲਬ ਕਿ ਆਪਣੀ ਜਿੱਦਾਂ ਮੈਨੂੰ ਸਰ ਨੇ ਸਪੋਰਟ ਕੀਤੀ, ਮੈਂ ਉਹਨਾਂ ਦਾ ਨਾਮ ਰੋਸ਼ਨ ਕਰਾਂ ਜਾਂ ਕਿਤੇ ਮੈਂ ਮਿਹਨਤ ਕਰਾਂ ਚੰਗੀ, ਇਹਨਾਂ ਦਾ ਨਾਮ ਰੋਸ਼ਨ ਕਰ ਸਕਾਂ।
ਕਿ ਜਿਨ੍ਹਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਜਾਂਦਾ ਤਾਂ ਉਸ ਤੋਂ ਬਾਅਦ ਉਹਨਾਂ ਦੀ ਹਿੰਮਤ ਬਿਲਕੁਲ ਜਵਾਬ ਦੇ ਜਾਂਦੀ ਹੈ ਕਿ ਨਹੀਂ ਯਾਰ, ਇਹ ਚੀਜ਼ ਹੋ ਹੀ ਨਹੀਂ ਸਕਦੀ, ਤਾਂ ਫਿਰ ਇਹੋ ਜਿਹੇ ਲੋਕਾਂ ਨੂੰ ਅਮਨਦੀਪ ਕੀ ਮੈਸੇਜ ਦੇਣਾ ਚਾਹੇਗਾ?
ਸਰ, ਪਤਾ ਗੱਲ ਕੀ, ਹੁਣ ਮਤਲਬ ਸੋਚਿਆ ਮਤਲਬ ਕਿ ਲੋਕ ਜਿਹੜਾ ਵੀ ਵਹਿੰਦੇ ਹੁਣ ਜਿੱਦਾਂ ਹੁਣ ਮੈਂ ਡਿੱਗਦੇ ਤਾਂ ਵਾ, ਉਹ ਅੱਗੇ ਨੂੰ ਵੇਖ ਕੇ ਤੁਰਦੇ ਆ ਕਿ ਮਤਲਬ ਕਿ ਉਹ ਮੇਰੇ ਤੋਂ ਕਿਹੜਾ ਸੌਖਾ ਜਾਂ ਬੈਠਾ ਜਾਂ ਕੋਈ ਹੋਰ, ਮਤਲਬ ਕਿ ਇਹ ਚੀਜ਼ਾਂ ਲੈ ਉਹ ਇਹ ਨਹੀਂ ਵਹਿੰਦੇ ਕਿ ਮਤਲਬ ਮੇਰੇ ਮੇਰੇ ਤੋਂ ਵੀ ਕਿੰਨੇ ਮਗਰ ਦੁਖੀ ਬੈਠੇ, ਉਹ ਵੀ ਚੱਲ ਚੱਲਣ ਫਿਰਨ ਦੇ ਆ। ਅਤੇ ਉਹ ਤੋਂ ਬਾਅਦ ਉਹ ਜ਼ਿਆਦਾਤਰ ਨਸ਼ਿਆਂ ਦਾ ਸਪੋਰਟ ਲੈ ਲੈਂਦੇ ਆ ਅਤੇ ਨਸ਼ੇ ਪੱਤੇ ਕਰਨ ਲੱਗ ਪੈਂਦੇ ਆ ਜਾਂ ਮਾਂ ਪਿਓ ਨੂੰ ਸਤਾਉਣ ਲੱਗ ਪੈਂਦੇ ਆ, ਬਸ ਇਹੀ, ਹੋਰ ਕੁਛ। ਅਤੇ ਬਾਕੀ ਮੈਂ ਇਹੀ ਕਹਿੰਦਾ ਕਿ ਮਤਲਬ ਲਾਈਫ ਵਿੱਚ ਜੋ ਕੁਛ ਵੀ ਹੁਣ ਹੋਣਾ ਹੋਵੇ ਜਾਂ ਮਤਲਬ ਜਿੰਨਾ ਚਿਰ ਤੁਹਾਡੇ ਅੰਦਰ ਮਤਲਬ ਹਿੰਮਤ ਹੈਗੀ ਆ, ਮਤਲਬ ਬੰਦੇ ਨੂੰ ਜ਼ੋਰ ਲਾ ਕੇ ਤੁਰਨਾ ਚਾਹੀਦਾ ਅਤੇ ਬਾਬਾ ਵੀ ਕਿਤੇ ਨਾ ਕਿਤੇ ਬਾਂਹ ਫੜ ਹੀ ਦਿੰਦਾ ਵਾ।